ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਕੱਲ ਵਧੀਆ ਦਿਨ ਸੀਗਾ, ਕੱਲ ਮੀਂਹ ਆ ਗਿਆ ਸੀਗਾ ਤੇ ਪਿਆ ਤਾਂ ਥੋੜਾ ਟਾਈਮ ਹੀ ਹੈਗਾ ਤੇ ਪਰ ਵਧੀਆ ਸੀਗਾ। ਤੇ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ, ਜੇ ਕਿਤੇ ਅੱਜ ਵੀ ਮੀਂਹ ਆ ਜੇ। ਤੇ ਨਾਲੇ ਮੇਰੀ ਸਹੇਲੀ ਕਹਿੰਦੀ ਸੀਗੀ, ਅਮਨ ਕਹਿੰਦੀ, ਮੀਂਹ ਤਾਂ ਆ ਗਿਆ ਪਰ ਪਕੌੜੇ ਨਹੀਂ ਬਣਾਏ ਗੇ, ਤੇ ਪਕੌੜੇ ਮੈਂ ਖਾਣੇ ਨਹੀਂ ਸੀਗੇ, ਤੇ ਜੇ ਤੂੰ ਖਾਣੇ ਆ ਤਾਂ ਮੈਨੂੰ ਦੱਸ ਦੀ, ਮੈਂ ਤੇਰੇ ਵਾਸਤੇ ਪਕੌੜੇ ਬਣਾ ਦੂੰਗੀ। ਤੇ ਜਦੋਂ ਹੁਣ ਦੁਬਾਰੇ ਮੀਂਹ ਆਇਆ, ਆਪਾਂ ਕਰਦੇ ਹਾਂ ਕੰਮ ਸ਼ੁਰੂ ਆਪਦਾ ਜਿਹੜਾ ਰਹਿ ਗਿਆ ਸੀਗਾ। ਸੁਬਾਹ ਮੈਂ ਵੀਡੀਓ ਚਲਾਈ ਨਹੀਂ ਸੀ, ਕੰਮ ਮੇਰਾ ਸਾਰਾ ਪਿਆ ਗਾ। ਤੇ ਨਵੀ ਨੂੰ ਮੈਂ ਕਿਹਾ ਸੀਗਾ ਕੱਪੜਾ ਮਾਰਦੀ, ਇਹਨੇ ਕੱਪੜਾ ਥੋੜਾ ਜਿਹਾ ਮਾਰਿਆ ਤੇ ਬਾਕੀ ਹਜੇ ਰਹਿੰਦਾ ਗਾ। ਜੀ ਸਬਜ਼ੀ ਗਰਮ ਹੋਈ ਜਾਂਦੀ ਹੈਗੀ ਤੇ ਮੈਂ ਕਿਹਾ ਚਲੋ ਦੁਪਹਿਰਾ ਸੀਗਾ ਤੇ ਇੱਕ ਅੱਧੀ ਰੋਟੀ ਲਾਉਣੀ ਸੀਗੀ ਕਿਉਂਕਿ ਭੁੱਖ ਲੱਗੀ ਸੀ। ਮੈਂ ਕਿਹਾ ਲਾ ਹੀ ਲੱਗੇ, ਫੇਰ ਹੀ ਮੈਂ ਸੈਲਫ ਸਾਫ਼ ਕਰੂੰਗੀ। ਭਾਂਡੇ ਮੈਂ ਚਾਹ ਵਾਲੇ ਮਾਂਜ ਗਈ ਸੀ ਤੇ ਰੋਟੀ ਵਾਲੇ ਰਹਿ ਗਏ ਸੀ ਇੱਕ ਦੋ, ਇਹ ਵੀ ਮੈਂ ਹੁਣ ਜਿਹੜੀ ਰੋਟੀ ਖਾਵਾਂਗੀ ਉਹਦੇ ਨਾਲ ਧੋ ਲਾਂਗੀ ਭਾਂਡੇ ਤੇ ਫਿਰ ਮੈਂ ਕਰੂੰਗੀ ਸਾਫ਼ ਸਫਾਈ ਸਾਰੀ। ਹਾਂਜੀ, ਕੱਪੜੇ ਮੈਂ ਬਦਲ ਲਏ ਸੀ। ਅੱਜ ਕੱਪੜੇ ਵੀ ਮੈਂ 3 ਦਿਨਾਂ ਦੇ ਪਏ ਉਹ ਧੋਣੇ ਹੈਗੇ, ਕੱਪੜੇ ਵੀ ਧੋਊਂਗੀ ਤੇ ਨਾਲੇ ਆਪਣਾ ਝਾੜੂ ਪੋਚਾ ਲਾਉਣ ਵਾਲਾ ਪਿਆ ਗਾ। ਤੇ ਦੁਪਹਿਰੇ ਦੁਪਹਿਰੇ ਮੇਰਾ ਸਾਰਾ ਦੁਪਹਿਰਾ ਹੀ ਲੰਘ ਜੂਗਾ ਹੁਣ। ਤੇ ਚਲੋ ਕੰਮ ਤਾਂ ਆਪਦੇ ਕਰਮਾਂ ਕਰਮ, ਜਿਹੜੇ ਕੁਛ ਵੀ ਨਹੀਂ ਕਰ ਸਕਦੇ ਗੇ ਹਨਾ ਕੰਮ ਧੰਦਾ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਕਿੰਨਾ ਉਹ ਆ। ਤੇ ਕੰਮ ਆਪਾਂ ਨੂੰ ਵਧੀਆ ਪਰਮਾਤਮਾ ਨੇ ਹੱਥ ਪੈਰ ਦਿੱਤੇ ਆ, ਤੰਦਰੁਸਤ ਹੈ, ਵਧੀਆ ਪਰਮਾਤਮਾ ਤੰਦਰੁਸਤੀ ਐਂ ਹੀ ਰੱਖੇ। ਮਾੜਾ ਮੋਟਾ ਤਾਂ ਦੁਖਦਾ ਸੁਖਦਾ ਹੁੰਦਾ ਹੀ ਰਹਿੰਦਾ ਤੇ ਆਪਾਂ ਆਪਦਾ ਕੰਮ ਕਰਦੇ ਹੈਗੇ। ਤੇ ਹੁਣ ਮੈਂ ਪਹਿਲਾਂ ਲਾ ਲਾਂ ਇੱਕ ਅੱਧੀ ਰੋਟੀ। ਸੁਬਾਹ ਮੈਂ ਥੋੜ੍ਹੀ ਖਾ ਕੇ ਗਈ ਸੀ ਰੋਟੀ ਤੇ ਹੁਣ ਤਾਂ ਮੈਂ ਸਾਰਿਆਂ ਨੂੰ ਖਵਾ ਕੇ ਗਈ ਸੀ। ਨਵੀ ਦੇ ਡੈਡੀ ਨੇ ਵੀ ਖਾ ਲਈ ਸੀਗੀ ਤੇ ਨਵੀ ਨੇ ਵੀ, ਤੇ ਇੱਕ ਅੱਧੀ ਮੈਂ ਖਾ ਲਈ ਸੀਗੀ। ਤੇ ਅੱਜ ਮੈਨੂੰ ਲੱਗੀ ਭੁੱਖ, ਮੈਂ ਕਿਹਾ ਪਹਿਲਾਂ ਰੋਟੀ ਬਣਾ ਲਈਏ ਕਿਉਂਕਿ ਰੋਟੀ ਵੀ ਖਾਣੀ ਜ਼ਰੂਰੀ ਹੈ, ਰੋਟੀ ਤੋਂ ਬਿਨਾਂ ਤਾਂ ਬੰਦਾ ਤੁਰ ਵੀ ਨਹੀਂ ਸਕਦਾ। ਤੇ ਮੈਂ ਕਿਹਾ ਪਹਿਲਾਂ ਰੋਟੀ ਖਾ ਲਾਂ ਮੈਂ, ਫੇਰ ਕਰੂੰਗੀ ਸਾਰੇ ਦੂਜੇ ਕੰਮ ਰਹਿੰਦੇ ਜਿਹੜੇ। ਹਾਂਜੀ, ਕੱਪੜੇ ਆਪਾਂ ਨੇ ਧੋ ਲਏ, ਸੁੱਕਣੇ ਵੀ ਪਾ ਤੇ, ਤੇ ਲੇਟ ਹੋ ਗਈ ਸੀਗੀ ਮੈਂ। ਬਸ ਇੱਧਰ ਪਾਤੇ ਅੰਗਰੇਜ਼ੀ ਵਾਲੇ, ਕੁਛ ਆਹ ਪਾਤੇ। ਇੱਕ ਇਹਦੇ ਤਾਰ ਪਿੱਛੇ ਉਹ ਜਿਹੜਾ ਪਿੰਕ ਜਿਹਾ ਦਿਸੀ ਜਾਂਦਾ ਹੈ, ਦਿਖਾਉਂਦੀ ਹਾਂ। ਬਾਹਲੇ ਕੱਪੜੇ ਸੀ, ਮਸਾਂ ਧੋਤੇ ਹੈਗੇ ਮੈਂ ਤਾਂ। ਤੇ ਬੀਜੜਾ ਆਲ੍ਹਣਾ ਬਣਾਈ ਜਾਂਦਾ, ਮੈਂ ਦਿਖਾਉਂਦੀ ਹਾਂ। ਅੱਜ ਮੈਥੋਂ ਬਾਹਲੀ ਵੀਡੀਓ ਨਹੀਂ ਬਣੀ ਕਿਉਂਕਿ ਰਿਸ਼ਤੇਦਾਰ ਆ ਗਏ ਸੀ, ਫਿਰ ਮੈਂ ਉਹਨਾਂ ਕੋਲ ਬੈਠੀ ਰਹੀ, ਉਹਨਾਂ ਦੀ ਮੈਂ ਵੀਡੀਓ ਬਣਾਈ ਨੀਗੀ। ਤੇ ਦਿਖਾਉਂਦੀ ਹਾਂ ਵੀ ਬੀਜੜਾ ਕਿਵੇਂ ਆਲ੍ਹਣਾ ਪਾਉਂਦਾ। ਨਾਲੇ ਮੇਰੇ ਕੱਪੜੇ ਹਜੇ ਪਏ ਸੁੱਕਣੇ ਹੋਰ ਪਾਉਣ ਵਾਲੇ। ਆਹ ਦੇਖੋ, ਹਜੇ ਆਹ ਪਏ ਹੈਗੇ ਪਾਉਣ ਵਾਲੇ ਤੇ ਥਾਂ ਹੈ ਨਹੀਂ ਪਾਉਣ ਨੂੰ। ਤੇ ਉੱਥੇ ਬੀਜੜੇ ਨੇ ਨਾ ਕਿੰਨਾ ਆਲ੍ਹਣਾ ਬਣਾ ਲਿਆ, ਉਹ ਦੇਖੋ ਲੰਬੀ ਜਿਹੀ ਗੱਲ।
ਤੇ ਆਹ ਦੇਖੋ, ਆਪਣੀ ਹਲਦੀ ਵੀ ਹੋ ਗਈ। ਆਹ ਸੀਗੀ, ਆਹ ਮੇਰੇ ਗੁੱਠੇ ਤੇ ਪੱਟੀ ਬੰਨੀ ਸੀ, ਇਹ ਡਿੱਗ ਪਈ ਇੱਥੇ। ਤੇ ਆਹ ਦਿਖਾਉਣੀ ਆ ਤੁਹਾਨੂੰ, ਆਹ ਦੇਖੋ ਹਲਦੀ। ਤੇ ਆਹ ਮੈਂ ਬੂਟੀ ਜੀ ਲਾਈ ਨਹੀਂ ਹਜੇ, ਆਹ ਦੇਖੋ ਉੱਗਰੀ ਜਾਂਦੀ ਹੈਗੀ। ਆਹ ਸੀਗੀ। ਵਧੀਆ ਹਰੇ ਬਾਈ ਹੋ ਜੂ। ਤੇ ਆਹ ਆਪਣਾ ਪਾਈਨਐਪਲ ਤੇ ਆਪਣਾ ਡਰੈਗਨ ਫਰੂਟ ਦੀ ਕਟਿੰਗ ਲਾਈ ਹੈ ਜਿਹੜੀ ਉਹ। ਨਾਲੇ ਸਾਰੀਆਂ ਸਫਾਈਆਂ ਕੀਤੀਆਂ, ਪੋਚੇ ਲਾਏ ਸਾਰੇ। ਉਹ ਮੇਰੀ ਜੁੱਤੀ ਪਈ ਹੈ। ਤੇ ਦਾਲ ਪਾਣੀ ਦਾ ਦੇਖਣਾ ਹੈਗਾ ਕੀ ਕਰਨਾ ਗਾ। ਆ ਚਾਹ ਵਾਲੇ ਇੱਕ ਦੋ ਭਾਂਡੇ ਪਏ ਹੈਗੇ, ਜਦੋਂ ਉਹ ਆਏ ਸੀਗੇ ਉਦੋਂ ਬਣਾਈ ਸੀਗੀ ਚਾਹ। ਤੇ ਇੱਧਰ ਵੀ ਅੱਜ ਕਮਰੇ ਦਾ ਚਾਦਰ ਬੈੱਡ ਦੀ ਬਦਲੀ, ਕਮਰੇ ਦੀ ਕਹੀ ਜਾਂਦੀ ਆ। ਤੇ ਆ ਇੱਕ ਦੋ ਕੱਪੜੇ ਜਿਹੜੇ ਤੈਅ ਮਾਰਨ ਵਾਲੇ ਪਏ ਹੈਗੇ। ਤੇ ਉਹ ਮੰਜੇ ਚੱਕ ਕੇ ਫੇਰ ਮੈਂ ਉੱਥੇ ਪੋਚਾ ਲਾਇਆ ਸੀਗਾ ਅੱਜ। ਆਹ ਕੱਪੜੇ ਜੇ ਹੁਣ ਆਏ ਹੋਇਆ ਪਿਆ ਕਿੱਥੇ ਪਾਵਾਂ, ਦੇਖਦੀ ਹਾਂ, ਕੁਰਸੀਆਂ ਤੇ ਪਾ ਦਿੰਦੀ ਹਾਂ, ਕੋਠੇ ਤੇ ਤਾਂ ਜਾਇਆ ਨਹੀਂ ਜਾਂਦਾ ਹੁਣ। ਦੇਖੋ, ਉੱਡ ਜਾਂਦੀ ਹੈ ਚਿੜੀ ਜੀ। ਆਹ ਆ ਗਿਆ ਬੀਜੜਾ, ਦੇਖੋ ਕਿਵੇਂ ਬਣਾਈ ਜਾਂਦੇ ਆ ਨਾ, ਨਿੱਕੀ ਜਿਹੀ ਹੈ। ਹਾਂਜੀ, ਆਲੂ ਪਕੌੜਿਆਂ ਦੀ ਸਬਜ਼ੀ ਨੂੰ ਲਾਤਾ ਤੜਕਾ। ਪਹਿਲਾਂ ਜਦੋਂ ਇਹਨੂੰ ਸੇਕ ਲੱਗ ਗਿਆ, ਫਿਰ ਪਾਣੀ ਪਾਉਂਗੀ। ਤੇ ਇੱਧਰ ਆਪਾਂ ਨਾ ਦੁੱਧ ਨੂੰ ਵੀ ਉਬਾਲਾ ਆ ਗਿਆ, ਗੈਸ ਕਰ ਦਾਂਗੇ ਬੰਦ। ਤੇ ਇੱਕ ਮੇਰੇ ਭਰਾ ਨੇ, ਕਿਸੇ ਨੇ ਕਿਹਾ ਸੀ ਵੀ ਕਹਿੰਦੇ ਕੁੱਕਰ ਛੋਟਾ ਲਿਆਓ, ਤੇ ਕੁੱਕਰ ਮੇਰੇ ਕੋਲੇ ਦੋ ਆ, ਦੋਨੇ ਹੀ ਵੱਡੇ ਆ। ਤੇ ਪਰ ਹੁਣ ਤੁਹਾਡੀ ਗੱਲ ਵੀ ਸਹੀ ਆ, ਤੇ ਹੁਣ ਮੈਂ ਇਹਦੇ ਵਿੱਚ ਦਾਲ ਧਰਿਆ ਕਰੂੰਗੀ, ਕਿਉਂਕਿ ਦਾਲ ਸਬਜ਼ੀ ਥੋੜ੍ਹੀ ਹੁੰਦੀ ਹੈਗੀ ਤੇ ਕੁੱਕਰ ਜ਼ਿਆਦਾ ਵੱਡਾ ਗਾ, ਤੇ ਪਤੀਲੀ ਹੁਣ ਜਮਾਂ ਸਹੀ ਹੈ, ਤੇ ਮੈਂ ਪਤੀਲੀ 'ਚ ਧਰ ਲਿਆ ਕਰੂੰ। ਕਈ ਵਾਰੀ ਉਹ ਨਾ ਬਸ ਮੇਰੇ ਸਾਹਮਣੇ ਪਿਆ ਹੁੰਦਾ, ਮੈਂ ਦਬਾ ਦਬ ਚੱਕ ਕੇ ਉਹਦੇ 'ਚ ਤੜਕਾ ਲਾ ਦਿੰਦੀ ਹੈਗੀ। ਤੇ ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਜਾਂ ਫਿਰ ਜੇ ਦੋਨੇ ਵਟਾ ਕੇ ਇੱਕ ਨਵਾਂ ਵਧੀਆ ਛੋਟਾ ਲੈ ਆਵਾਂਗੇ। ਹਾਂਜੀ, ਮੀਂਹ ਪੈ ਰਿਹਾ ਹੈਗਾ। ਰਾਤ ਦਾ 3 ਵਜੇ ਦਾ ਲੱਗਿਆ ਮੀਂਹ ਪੈਣ। ਰਾਤ ਮੈਂ ਉੱਠੀ ਸੀਗੀ ਤੇ ਗ੍ਰੇਸੀ ਨੂੰ ਬਾਹਰ ਕੱਢਣਾ ਸੀ, ਫਿਰ ਮੈਂ ਉਹਨੂੰ ਕੱਢਿਆ ਨੀ ਗਾ ਬਾਹਰ, ਕਿਉਂਕਿ ਮੀਂਹ ਆਈ ਜਾਂਦਾ ਸੀਗਾ। ਤੇ ਵਧੀਆ, ਹੁਣ ਅੱਜ ਮੌਸਮ ਪੂਰਾ ਵਧੀਆ ਹੈ। ਹਾਂਜੀ, ਮੀਂਹ ਬਹੁਤ ਆਉਣ ਲੱਗ ਗਿਆ, ਵੱਧ ਗਿਆ ਅੱਗੇ ਨਾਲੋਂ। ਹਜੇ ਨਵੀ ਨੂੰ ਸਕੂਲ ਵੀ ਛੱਡ ਕੇ ਆਉਣਾ ਗਾ ਤੇ ਮੈਂ ਵੀ ਹਜੇ ਜਾਣਾ, ਪਰ ਵਧੀਆ ਠੰਡ ਹੋ ਗਈ।
ਬੜਾ ਵਧੀਆ ਮੌਸਮ ਹੋਇਆ ਪਿਆ। ਨਵੀ ਦੀਆਂ ਗੁੱਤਾਂ ਕਰਤੀਆਂ, ਨਵੀ ਆਪਦੀ ਵਰਦੀ ਵੁਰਦੀ ਪਾ ਕੇ ਹੋ ਗਈ ਤਿਆਰ। ਤੇ ਟਿਫਨ ਰਹਿ ਗਿਆ ਇਹਦਾ, ਟਿਫਨ ਤਿਆਰ ਕਰਦੀ ਹਾਂ ਇਹਦਾ।
ਸਭ ਠੀਕ ਹੈ, ਹਾਂ ਹਾਂ, ਠੀਕ ਹੈ, ਵਧੀਆ। ਨਾ ਨਾ, ਗਏ ਤਾਂ ਮੀਂਹ ਅੱਜ ਤਾਂ ਬਾਹਲਾ ਜ਼ਿਆਦਾ ਬਈ, ਮੀਂਹ ਪਈ ਜਾਂਦਾ ਬਹੁਤ ਜ਼ਿਆਦਾ। ਘਰੇ ਕਾਲ ਨਹੀਂ ਕੀਤੀ ਤੂੰ? ਫੋਨ ਪੁੱਛ, ਅੱਜ ਤਾਂ ਸਾਰੇ ਖੁਸ਼ ਹੋਣਗੇ, ਇੰਨੀ ਗਰਮੀ ਸੀ। ਅੱਜ ਰਾਤ ਦਾ ਪਈ ਜਾਂਦਾ। ਹਾਂ ਹਾਂ ਹਾਂ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ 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 ਹੂੰ। ਕਿਵੇਂ? ਹਾਂ। ਆਪਣੇ ਘਣੀਏ ਹੈ। ਹਾਂ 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 ਹਾਂ। ਹੂੰ ਹੂੰ, ਅੱਛਾ। ਅੱਛਾ।
ਕਦੇ ਫੋਨ ਵੀ ਖਰਾਬ ਨਾ ਹੋ ਜਾਏ ਮੇਰਾ ਫੋਨ, ਆਈਫੋਨ ਵੀ। ਬਾਹਰ ਦੇਖੋ ਕਿੰਨਾ ਵਧੀਆ ਮੀਂਹ। ਇਹਦਾ ਕਰਕੇ ਨਾ ਘੱਟ ਉਹ ਹੁੰਦੀ ਹੈਗੀ, ਇੱਥੇ ਬਾਛੜ ਨਹੀਂ ਲੱਗਦੀ ਤੇ ਪਾਣੀ ਸਾਰਾ ਇੱਧਰ ਆਏ ਆ ਜਾਂਦਾ ਹੈਗਾ। ਨਵੀ ਨੂੰ ਸਕੂਲ ਭੇਜ ਤੇ ਮੈਂ ਵੀ ਤਿਆਰ ਹੁੰਦੀ ਹੈਗੀ, ਨਹਾਉਂਦੀ ਹੈਗੀ। ਮੀਂਹ ਦਾ ਪਾਣੀ ਨਾ ਮਿੱਠਾ ਮਿੱਠਾ ਹੈਗਾ, ਸਾਫ਼ ਸਾਫ਼ ਵਧੀਆ। ਇੱਧਰੋਂ ਐ ਸਾਫ਼ ਸਾਫ਼ ਪਾਣੀ ਐ ਆਉਂਦਾ ਹੈਗਾ ਚਾਦਰ ਉੱਤੋਂ ਦੀ। ਤੇ ਬਾਹਰ ਦੇਖੋ, ਗਲੀ ਦਿਖਾਉਂਦੀ, ਦੇਖੋ, ਅੱਜ ਤਾਂ ਰੱਬ ਨੇ ਖੁਸ਼ਕੀ ਕਰਤੀ। ਐ ਲੈ ਮੀਂਹ, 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 ਮੀਂਹ। ਹਾਂਜੀ, ਥੋੜਾ ਥੋੜਾ ਮੀਂਹ ਆਈ ਜਾਂਦਾ ਹੈਗਾ। ਤੇ ਆਪਾਂ ਆ ਗਏ ਸੀਗੇ ਘਰੇ ਆਂਗਣਵਾੜੀ ਤੋਂ। ਘਰੇ ਆ ਕੇ ਬਸ ਕੰਮ ਤਾਂ ਬਾਹਲਾ ਹੈ ਨੀਗਾ, ਮੱਖੀਆਂ ਚਿਪ ਚਿਪ ਕਰੀ। ਤੇ ਮੈਂ ਕੱਲ੍ਹ ਵਾਲਾ ਸੂਟ ਪਾ ਲਿਆ ਸੀ ਕਿਉਂਕਿ ਕੱਲ੍ਹ ਮੈਂ ਆਂਗਣਵਾੜੀ ਤੋਂ ਆ ਕੇ ਲਾਹਤਾ ਸੀਗਾ, ਧੁੱਪ ਲਵਾ ਕੇ ਫੇਰ ਰੱਖਤਾ ਸੀਗਾ। ਤੇ ਮੈਂ ਘਰੇ ਜਿਹੜੇ ਪਾਟੇ ਜਿਹੇ ਹੈਗੇ ਕਮੀਜ਼ ਦਾ, ਉਹ ਪਾ ਲਿਆ ਸੀਗਾ। ਤੇ ਵੀਰਾ ਵਿਚਾਰੀ ਦਾ ਭਿੱਜਿਆ ਪਿਆ ਗਾ, ਭਿੱਜ ਗਿਆ, ਵਾਛੜ ਲੱਗ ਗਈ। ਤੇ ਹੁਣ ਮੇਰਾ ਜਿਹੜਾ ਰਹਿੰਦਾ ਕੰਮ ਆ ਨਿੱਕਾ ਮੋਟਾ, ਉਹ ਕਰਦੀ ਹਾਂ ਤੇ ਫਿਰ ਮੈਂ, ਹਾਂਜੀ, ਇਹਦੇ 'ਚ ਮੈਂ ਜਾਮਣਾਂ ਧੋਤੀਆਂ ਸੀਗੀਆਂ, ਸੁਬਾਹ ਲੈ ਕੇ ਗਈ ਸੀ ਮੈਂ ਆਂਗਣਵਾੜੀ 'ਚ। ਤੇ ਆਹ ਮੇਰੇ ਰੋਟੀ ਵਾਲੇ ਭਾਂਡੇ ਪਏ ਆ, ਦੂਜੇ ਮੈਂ ਧੋ ਗਈ ਸੀ ਚਾਹ ਵਾਲੇ। ਤੇ ਸੈਲਫ ਮੈਂ ਇੱਧਰੋਂ ਸਾਫ਼ ਕਰਤੀ ਸੀਗੀ ਤੇ ਆਹ ਮੇਰਾ ਮੈਟ ਰਹਿ ਗਿਆ ਬਾਕੀ। ਤੇ ਕੱਪੜੇ ਕੱਲ੍ਹ ਮੈਂ ਜਿਹੜੇ ਧੋਤੇ ਸੀ, ਉਹ ਇੱਧਰ ਰਾਤ ਪਾਏ ਸੀਗੇ, ਕਿਉਂਕਿ ਮਾੜੇ ਮਾੜੇ ਸਲਾਬੇ ਜਿਹੇ ਸੀਗੇ। ਤੇ ਹੁਣ ਇਹਨਾਂ ਦੀ ਆਪਾਂ ਤਹਿ ਮਾਰ ਦਿਆਂਗੇ। ਤੇ ਬਾਕੀ ਮੈਂ ਥੋੜ੍ਹਾ ਮੋਟਾ ਠੀਕ ਜੇ ਕਰ ਗਈ ਸੀ, ਤੇ ਪੋਚਾ ਤਾਂ ਅੱਜ ਮੈਂ ਲਾਉਂਦੀ ਨਹੀਂ ਗੀ, ਤੇ ਝਾੜੂ ਮਾਰ ਦੂੰਗੀ। ਬਾਕੀ ਸਾਰਾ ਠੀਕ ਹੈ। ਦੇਖ ਰਹੇ ਸੀ ਕਿਵੇਂ ਕਰਦੇ ਇਹਨਾਂ ਨੂੰ। ਖੜ ਜਾਓ ਤੁਸੀਂ, ਕਿ ਜਾਂਦੇ ਆ ਕਿ ਨਹੀਂ? ਭੱਜ ਭੱਜ। ਕਿਵੇਂ ਕਰਦੀ ਹੈ। ਸੁਬਾਹ ਗ੍ਰੇਸੀ ਨਾ ਗਵਾਂਢੀਆਂ ਦੇ ਕੋਠੇ ਤੇ ਚੜ੍ਹ ਗਈ ਸੀਗੀ ਤੇ ਮੈਂ ਇਹਨੂੰ ਮਸਾਂ ਤਾਰ ਕੇ ਲੈ ਕੇ ਆਈ। ਤੇ ਫਿਰ ਬਾਅਦ 'ਚ ਜਦੋਂ ਮੈਂ ਤਾਂਹ ਚੜ੍ਹ ਕੇ ਉਹ ਕਰਨ ਲੱਗੀ ਨਾ ਛੱਤ ਤੇ, ਮੈਂ ਕਿਹਾ ਚੱਲ ਮੈਂ ਆਉਂਦੀ ਹੈਗੀ, ਤੈਨੂੰ ਦਿੰਦੀ ਹਾਂ ਪਤਾ। ਤੇ ਫਿਰ ਉੱਥੇ ਨਾ ਉਹਨਾਂ ਦਾ ਕੱਚਾ ਗਾ ਤੇ ਮੇਰਾ ਨਾ ਪੈਰ ਖੁੱਭ ਗਿਆ, ਮੋਸ ਗਿਆ। ਤੇ ਫਿਰ ਮੈਂ ਗਈ ਨਹੀਂ ਗੀ, ਮੈਂ ਕਿਹਾ ਮੇਰੇ ਸੱਟ ਵੱਜੂਗੀ, ਇਹਦਾ ਕੁਛ ਨਹੀਂ ਜਾਣਦਾ। ਫਿਰ ਜਦੋਂ ਇਹ ਆ ਗਈ ਥੱਲੇ ਤੇ ਫਿਰ ਮੈਂ ਇਹਨੂੰ ਨਮਾ ਕੇ ਫਿਰ ਮੈਂ ਆਂਗਣਵਾੜੀ 'ਚ ਗਈ। ਬਾਹਲੀ ਭੈੜੀ ਹੈ ਇਹ। ਸਾਹਮਣੇ ਘਰ ਵਾਲਿਆਂ ਦਾ ਕੁੱਤਾ ਬੁਲਾਇਆ, ਫਿਰ ਮੈਂ ਕਿਹਾ ਮੈਂ ਚੰਗਾ ਇਹਨੂੰ ਚੀਜ਼ੀਆਂ ਪਾਉਂਦੀ ਹਾਂ ਦੇਰੀਆਂ, ਤੇ ਫਿਰ ਮਸਾਂ ਉਤਰੀ ਇਹ। ਬਾਹਲੀ ਭਕਾਈ ਕਰਦੀ ਹੈ। ਦੇਖੀ ਉਹਨੇ ਕੁੱਤਿਆਂ ਨੂੰ ਕਿਵੇਂ ਕਰੀ ਜਾਂਦੀ। ਦੇਖੋ ਖੜੀ ਦੇਖੀ। ਬਾਹਲੀ ਭੈੜੀ ਹੈ। ਕ੍ਰਿਚੀ, ਕਿੱਧਰ ਭੱਗ ਗਏ ਉਹ ਕੂਰੇ? ਤਾਂਹ ਕਰਕੇ ਦੇਖੀ ਮੂੰਹ, ਤਾਂਹ ਦੇਖ ਲੈ ਉੱਧਰ। ਖੜ ਜਾਓ ਤੁਸੀਂ, ਕਿੰਨੇ ਹੀ ਬਹਿ ਗਏ ਉਹਨਾਂ ਦੇ ਘਰੇ ਜਾ ਕੇ। ਹਾਂਜੀ, ਕੰਮ ਆਪਣੇ ਸਾਰੇ ਹੋ ਗਏ, ਸਾਫ਼ ਸਫਾਈ ਵੀ ਹੋ ਗਈ ਤੇ ਕੱਪੜਿਆਂ ਦੀ ਹਜੇ ਮੈਂ ਤਹਿ ਨਹੀਂ ਮਾਰੀ ਗੀ। ਤੇ ਮੀਂਹ ਹਜੇ ਵੀ ਥੋੜ੍ਹਾ ਥੋੜ੍ਹਾ ਆਈ ਜਾਂਦਾ ਤੇ ਨਵੀ ਦੇ ਆਉਣ ਦਾ ਵੀ ਟਾਈਮ ਹੋ ਗਿਆ, ਥੋੜ੍ਹਾ ਜਿਹਾ ਟਾਈਮ ਰਹਿ ਗਿਆ। ਫਿਰ ਮੈਂ ਨਵੀ ਨੂੰ ਲੈ ਕੇ ਆਉਂਗੀ, ਫਿਰ ਮਾਰ ਦੂੰਗੀ ਕੱਪੜਿਆਂ ਦੀ ਤਹਿ। ਤਾਂ ਵਧੀਆ ਹੋਇਆ ਪਿਆ ਠੰਡਾ ਮੌਸਮ, ਥੋੜ੍ਹੀ ਐ ਅੰਦਰ ਤਾਂ ਗਰਮੈਸ਼ ਹੈਗੀ। ਨਵੀ ਵੀ ਸਕੂਲੋਂ ਆ ਗਈ, ਹਰਮਨ ਲੈ ਕੇ ਆਇਆ ਸੀ। ਤੇ ਆਹ ਦੇਖੋ ਸਾਡੀ ਮਹਾਰਾਣੀ ਸੁੱਤੀ ਪਈ ਹੈ। ਨਵੀ ਵਾਸਤੇ ਚਾਹ ਬਣਾਉਣੀ ਹੈ ਮੈਂ, ਨਾਲੇ ਮੈਂ ਪੀ ਲੂੰਗੀ। ਹੌਲਾ ਹੌਲਾ ਹੋਇਆ ਪਿਆ ਸਾਰਾ ਘਰ। ਮੀਂਹ ਵੀ ਹਟ ਗਿਆ, ਮੀਂਹ ਹਟ ਗਿਆ। ਬਣਾਉਂਦੇ ਆਪਾਂ ਚਾਹ। ਹਾਂਜੀ, ਟਾਈਮ 2:30 ਦਾ ਹੋ ਗਿਆ ਤੇ ਹੁਣ ਆਪਾਂ ਪੀਂਦੇ ਹਾਂ ਚਾਹ ਤੇ ਵੀਡੀਓ ਦੀ ਸਮਾਪਤੀ ਕਰਦੇ ਹਾਂ ਇੱਥੇ ਹੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।